ਬੀਤੀ ਦੇਰ ਰਾਤ ਆਪ ਸੁਪਰੀਮੋ Arvind Kejriwal ਨੂੰ ਈਡੀ ਦੇ ਵੱਲੋਂ ਜਿਹੜਾ ਗ੍ਰਿਫਤਾਰ ਹੈ ਕੀਤਾ ਜਾਂਦਾ ਹੈ, ਤਾਂ ਅੱਜ ਦੇਸ਼ ਭਰ ਦੇ ਵਿੱਚ ਆਪ ਵਰਕਰਾਂ ਦੇ ਵਿੱਚ ਜਿਹੜਾ ਗੁੱਸਾ ਦੇਖਣ ਨੂੰ ਮਿਲ ਰਿਹਾ, ਤਾਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਤਾਂ ਨਾਲ ਦੀ ਨਾਲ ਭਾਜਪਾ ਦੇ ਉੱਤੇ ਵੀ ਜਿਹੜੇ ਕਿ ਤਿੱਖੇ ਹਮਲੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਸਪੋਕਸਪਰਸਨ Amit Gosai ਜੀ ਮੌਜੂਦ ਨੇ। ਅਮਿਤ ਜੀ, ਕਿਵੇਂ ਦੇਖਦੇ ਹੋ ਜਿਹੜੀ Arvind Kejriwal ਦੀ ਗ੍ਰਿਫਤਾਰੀ ਹੋਈ ਹੈ? ਆਪ ਤਾਂ ਹਮਲਾਵਰ ਹੋ ਹੀ ਰਹੀ ਹੈ BJP ਦੀ, ਬਾਕੀ ਜੇਕਰ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਸਪਾ ਦੀ ਗੱਲ ਕਰੀਏ, ਤਾਂ ਹਰ ਇੱਕ ਪਾਰਟੀ ਦੇ ਜਿਹੜੇ ਕਿ ਆਗੂ ਨੇ ਉਹ ਆਪ ਦੇ ਉੱਤੇ ਹਮਲਾਵਰ ਹੁੰਦੇ ਨਜ਼ਰ ਆਉਣ, ਕਿਉਂਕਿ ਲੋਕਤੰਤਰ ਦਾ ਘਾਣ ਹੈ ਜਿਹੜਾ ਕੀਤਾ ਜਾ ਰਿਹਾ ਭਾਜਪਾ ਦੇ ਵੱਲੋਂ।
ਦੇਖੋ, ਇਸ ਤਰ੍ਹਾਂ ਹੈ, ਮੈਂ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਅੱਜ Arvind Kejriwal ਜੀ 'ਤੇ ਜਿੰਨੀ ਵੀ ਕਾਰਵਾਈ ਹੋਈ ਹੈ, ਇਹ ਕੋਈ ਕੇਂਦਰ ਦੀ ਸਰਕਾਰ ਵੱਲੋਂ ਨਹੀਂ ਹੋਈ, ਇਹ ਤਾਂ ਇੱਕ ਦਿੱਲੀ ਦੀ ਕੋਰਟ ਵੱਲੋਂ ਕਾਰਵਾਈ ਹੋਈ ਹੈ। ਔਰ ਜਿਹੜਾ ਇਹ ਆਰੋਪ ਸਾਰੀਆਂ ਪਾਰਟੀਆਂ ਲਗਾ ਰਹੀਆਂ, ਇਹ ਬਿਲਕੁਲ ਗਲਤ ਹੈਗੀ ਹੈ, ਕਿਉਂਕਿ ਜਿਹੜੀ ਦਿੱਲੀ ਦੀ ਕੋਰਟ ਨੇ 9 ਸੰਮਨ ਭੇਜੇ ਸੀਗੇ Arvind Kejriwal ਜੀ ਨੂੰ, ਔਰ ਜਦੋਂ ਉਹਨਾਂ 'ਤੇ ਇਹ ਆਰੋਪ ਲੱਗਿਆ ਕਿ ਤੁਸੀਂ ਜਿਹੜਾ ਸ਼ਰਾਬ ਦੀ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਤੁਸੀਂ ਮਨੀ ਲਾਂਡਰਿੰਗ ਕੀਤੀ ਹੈ, ਔਰ ਉਹ ਪੈਸਾ ਜਦੋਂ ਇਹ ਪਿਛਲੇ ਵਿਧਾਨ ਸਭਾ ਚੋਣਾਂ ਹੋਈਆਂ, ਗੁਜਰਾਤ ਦੀ ਹੋਈ ਹੈ, ਗੋਆ ਦੀ ਹੋਈ ਹੈ ਜਾਂ ਹੋਰ ਸਟੇਟਾਂ ਦੇ ਵਿੱਚ ਵੀ ਇਹਨਾਂ ਨੇ ਉਸ ਪੈਸੇ ਦਾ ਇਸਤੇਮਾਲ ਕੀਤਾ ਗਿਆ। ਔਰ ਮੈਂ ਇਹ ਸਵਾਲ ਬੜਾ ਸਿੱਧੇ ਤੌਰ 'ਤੇ ਪੁੱਛਣਾ ਚਾਹੁੰਦਾ ਕਿ ਜੇ Arvind Kejriwal ਜੀ ਅਗਰ ਬਿਲਕੁਲ ਸੱਚੇ ਸਨ ਤਾਂ ਫਿਰ ਉਹ 9 ਸੰਮਨ ਤੋਂ ਬਾਅਦ, 10 ਸੰਮਨ ਦੇ ਬਾਅਦ ਵੀ ਉਹਨਾਂ ਨੇ ਪੇਸ਼ ਕਿਉਂ ਨਹੀਂ ਹੋਏ ਉੱਥੇ ਕੋਰਟ ਦੇ ਵਿੱਚ? ਕੀ ਉਹ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਸਨ? ਕਦੀ ਉਹ ਕਹਿ ਦਿੰਦੇ ਹੈ ਕਿ ਦਿੱਲੀ ਦੇ ਵਿੱਚ ਸੈਸ਼ਨ ਚੱਲ ਰਿਹਾ, ਕਦੀ ਕਹਿ ਦਿੰਦੇ ਸੀਗੇ ਕਿ ਮੇਰੀ ਤਬੀਅਤ ਠੀਕ ਨਹੀਂ ਹੈ, ਕਦੀ ਕੋਈ ਹੋਰ ਬਹਾਨਾ, ਕਦੀ ਕੁਝ ਹੋਰ ਬਹਾਨਾ। ਜੇ ਸੱਚੇ ਸੀਗੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਚਾਹੀਦਾ ਸੀ।
ਪਰ ਕੇਜਰੀਵਾਲ ਅਕਸਰ ਕਹਿੰਦੇ ਸੀ, ਕਹਿੰਦੇ ਈਡੀ ਦੇ ਸੰਮਨ ਨਹੀਂ ਹੈਗੇ, ਭਾਜਪਾ ਦੇ ਸੰਮਨ ਨੇ।
ਕੋਰਟ ਦੇ ਸੰਮਨ ਹੈਗੇ ਹੈ, ਉਸ ਨੂੰ ਭਾਜਪਾ ਦੇ ਸੰਮਨ ਕਹਿ ਕੇ ਮੈਂ ਸਮਝਦਾ Arvind Kejriwal ਜੀ ਕੋਰਟ ਦੇ ਤੋਹੀਨ ਕਰਦੇ ਪਏ ਹੈ। ਵੈਸੇ ਵੀ Arvind Kejriwal ਜੀ 'ਤੇ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਇਹ ਹੋਂਦ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, ਉਦੋਂ ਕਹਿ ਕੇ ਆਏ ਸੀਗੇ ਕਿ ਅਸੀਂ ਸਵਰਾਜ ਲੈ ਕੇ ਆਵਾਂਗੇ, ਲੇਕਿਨ ਇਹਨਾਂ ਨੇ ਸ਼ਰਾਬ ਲੈ ਕੇ ਆ ਗਏ, ਔਰ ਜਿਹੜਾ ਅੱਜ ਸਾਰਾ ਦੇਸ਼ ਨਹੀਂ, ਅੱਜ ਪੂਰਾ ਵਿਸ਼ਵ ਦੇ ਵਿੱਚ ਇਹਨਾਂ ਦੀ ਥੂ ਥੂ ਹੋ ਰਹੀ ਹੈ, ਔਰ ਜਿਹੜਾ ਇਹਨਾਂ ਦਾ ਸੱਚ ਹੈਗਾ ਉਹ ਅੱਜ ਲੋਕਾਂ ਦੇ ਸਾਹਮਣੇ ਆ ਚੁੱਕਾ ਹੋਇਆ।
ਪੰਜਾਬ ਤੋਂ ਬਹੁਤ ਸਾਰੇ ਨੁਮਾਇੰਦੇ ਉੱਥੇ ਗਏ ਨੇ, ਕੈਬਨਿਟ ਮੰਤਰੀ ਵੀ ਉੱਥੇ ਗਏ ਨੇ। ਕਿਸ ਢੰਗ ਦੇ ਨਾਲ ਉਹਨਾਂ ਦਾ ਖਿੱਚ ਧੂਹ ਕੀਤੀ ਜਾ ਰਹੀ ਹੈ, ਘੜੀਸ ਘੜੀਸ ਕੇ ਬੱਸਾਂ ਸੁੱਟਿਆ ਗਿਆ। ਹਰਜੋਤ ਬੈਂਸ ਦਾ ਇਹ ਕਹਿਣਾ ਕਿ ਇਹ ਭਾਜਪਾ ਨੂੰ ਨੁਕਸਾਨ ਹੋਵੇਗਾ ਇਹਦਾ, ਜੋ ਭਾਜਪਾ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਗਿਆ।
ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਸਪਸ਼ਟ ਕਰ ਦਿੱਤਾ ਗਿਆ ਕਿ BJP ਦਾ ਜੇ ਆਰੋਪ ਲਗਾ ਰਹੇ ਹੈ ਤੇ ਗਲਤ ਹੈਗਾ। ਕੋਰਟ ਦੀ ਕਾਰਵਾਈ ਹੈ, ਉਹਦੇ ਵਿੱਚ ਤਾਂ ਇਸ 'ਤੇ ਗੱਲ ਕਰਨਾ, BJP ਨੂੰ ਕਟਹਿਰੇ 'ਚ ਖੜਾ ਕਰਨ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ। ਕੋਰਟ ਦਾ ਮਾਮਲਾ ਹੈ, ਕੋਰਟ ਆਪਣੀ ਕਾਰਵਾਈ ਕਰ ਰਹੀ ਹੈ। ਇਸ ਦੇ ਵਿੱਚ ਬਿਲਕੁਲ ਗਲਤ ਗੱਲ ਹੈ ਉਹਨਾਂ ਪਾਰਟੀਆਂ ਦੀ, ਉਹਨਾਂ ਸਿਆਸੀ ਬੰਦਿਆਂ ਦੀ, ਬਿਲਕੁਲ ਝੂਠ ਹੈਗਾ ਜੀ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ, ਹੁਣ ਹੀ ਕਿਉਂ ਗ੍ਰਿਫਤਾਰੀ ਹੋਈ? ਪਹਿਲਾਂ ਵੀ ਹੋ ਸਕਦੀ ਸੀ।
ਦੇਖੋ ਜੀ, ਇਹ ਤੇ Arvind Kejriwal ਜੀ ਨੂੰ ਇਸ ਦਾ ਜਵਾਬ ਦੇਸ਼ ਨੂੰ ਦੇਣਾ ਚਾਹੀਦਾ ਹੈ ਕਿ ਤੁਸੀਂ 9-10 ਸੰਮਨ ਦੀ ਵੇਟ ਕਿਸ ਗੱਲ ਦੀ ਕਰ ਰਹੇ ਸੀਗੇ? ਕਿ ਤੁਸੀਂ ਆਪ ਚਾਹੁੰਦੇ ਸੀਗੇ ਕਿ ਮੈਂ ਲੋਕ ਸਭਾ ਚੋਣ ਦੇ ਨੇੜੇ ਆ ਕੇ ਮੈਂ ਆਪਣੀ ਗ੍ਰਿਫਤਾਰੀ ਦੇਣੀ ਹੈ? ਕਿ ਤੁਸੀਂ ਇਸ ਦਾ ਕੋਈ ਪੋਲੀਟੀਕਲ ਬੈਨੀਫਿਟ ਲੈਣਾ ਚਾਹੁੰਦੇ ਸੀਗੇ?
ਇਹ ਦੇਖੋ, ਇਹਦੇ ਵਿੱਚ ਵੀ ਇੱਕ ਕਿਧਰੇ ਨਾ ਕਿਧਰੇ ਜਦੋਂ ਇਹ ਹੁਣ ਬਹੁਤ ਜਲਦ ਇਹ ਚੀਜ਼ ਸਾਹਮਣੇ ਆਊਗੀ, ਮੈਨੂੰ ਲੱਗਦਾ ਕਿ ਉਹਨਾਂ ਨੂੰ ਜਾਂ ਤਾਂ ਕਿਸੇ ਰਾਜਨੀਤਿਕ ਪੰਡਤ ਨੇ ਕਹਿ ਦਿੱਤਾ ਹੋਣਾ ਜਾਂ ਕਿਸੇ ਦੀ ਸਲਾਹ ਲੈ ਲਈ ਹੋਣੀ ਹੈ ਉਹਨਾਂ ਨੇ ਕਿ ਭਾਈ ਜਿਹੜੀ ਤੂੰ ਆਪਣੀ ਗ੍ਰਿਫਤਾਰ ਤੇ ਹੋਣਾ ਹੀ ਸੀਗਾ, ਕਿਉਂਕਿ Arvind Kejriwal ਜੀ ਨੂੰ ਵੀ ਪਤਾ ਸੀਗਾ, ਉਹਨਾਂ ਦੀ ਪਾਰਟੀ ਨੂੰ ਵੀ ਪਤਾ ਸੀਗਾ, ਕਿਉਂਕਿ ਜਿਹੜੀ ਇਹ ਪਾਲਿਸੀ ਦਾ ਸਕੈਮ ਹੈਗਾ, ਇਹ ਬਿਨਾਂ ਮੁੱਖ ਮੰਤਰੀ ਦੀ ਕੈਬਨਿਟ ਤੋਂ ਬਗੈਰ ਇਹ ਪਾਸ ਨਹੀਂ ਹੋ ਸਕਦਾ। ਔਰ Arvind Kejriwal ਜੀ ਦੀ ਇਨਵੋਲਵਮੈਂਟ ਸੀਗੀ ਔਰ ਉਹਨਾਂ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਮੈਂ ਇਸ ਗੱਲ ਤੇ ਆ ਕੇ ਫਸ ਜਾਣਾ, ਮੈਨੂੰ ਇੱਥੇ ਆ ਕੇ ਮੇਰੀ ਅਰੈਸਟ ਹੋ ਜਾਣੀ ਹੈ, ਔਰ ਪਹਿਲੇ ਅਰੈਸਟ ਦੇਣ ਦੀ ਬਜਾਏ ਮੈਂ ਇਲੈਕਸ਼ਨਾਂ ਦੇ ਨੇੜੇ ਆ ਕੇ ਦੇਵਾਂ ਤੇ ਸ਼ਾਇਦ ਉਸ ਨੂੰ ਪੋਲੀਟੀਕਲ ਬੈਨੀਫਿਟ ਮਿਲ ਸਕੇ। ਮੈਂ ਇਹ ਬੜੀ ਉਹਨਾਂ ਦੀ ਜਿਹੜੀ ਸੋਚੀ ਸਮਝੀ ਜਿਹੜੀ ਹੈਗੀ ਹੈ, ਇਹ ਉਹਨਾਂ ਦੀ ਖੁਦ ਦੀ ਸਾਜ਼ਿਸ਼ ਸੀਗੀ ਜੀ।
ਪਰ ਆਪ ਦੇ ਨੁਮਾਇੰਦੇ ਇਹ ਕਹਿ ਰਹੇ ਨੇ ਕੇਜਰੀਵਾਲ ਇੱਕ ਬੰਦਾ ਨਹੀਂ ਹੈ, ਇਨਸਾਨ ਨਹੀਂ ਹੈ, ਇੱਕ ਸੋਚ ਹੈ। ਤੁਸੀਂ ਇੱਕ ਇਨਸਾਨ ਨੂੰ ਤਾਂ ਕੈਦ ਕਰ ਸਕਦੇ ਹੋ, ਸੋਚ ਨੂੰ ਕਿਵੇਂ ਕੈਦ ਕਰ ਲਓਗੇ?
ਮੇਰੇ ਵੀਰ, ਇਹ ਕਿਹੜੀ ਸੋਚ ਹੋਈ ਕਿ ਤੁਸੀਂ ਸ਼ਰਾਬ ਘੁਟਾਲਾ ਪਾਲਿਸੀ ਲਿਆਓ? ਇਹ ਕਿਹੜੀ ਸੋਚ ਹੋਈ ਕਿ ਤੁਸੀਂ ਦੇਸ਼ ਦਾ ਪੈਸਾ ਬਰਬਾਦ ਕਰੋ? ਇਹ ਕਿਹੜੀ ਸੋਚ ਹੋਈ?
ਉਹ ਕਹਿੰਦੇ ਅਸੀਂ ਦਿੱਲੀ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਵਧੀਆ ਮੈਡੀਕਲ ਸਹੂਲਤ ਦਿੱਤੀ ਹੈ, ਸਿੱਖਿਆ ਦਿੱਤੀ ਹੈ, ਇਹੀ ਚੀਜ਼ ਭਾਜਪਾ ਕੋਲ ਬਰਦਾਸ਼ਤ ਨਹੀਂ ਹੋ ਰਹੀ।
ਕੀ ਸਿੱਖਿਆ ਦਿੱਤੀ ਹੈ ਜੀ ਤੁਸੀਂ? ਅੱਜ ਦੇਖੋ, ਜੇ ਅੱਜ ਉੱਥੋਂ ਦੇ ਜਿਹੜੇ ਆਉਂਦੇ ਆ ਇੱਥੇ ਆਪਣਾ ਭਾਵੇਂ ਮੁਹੱਲਾ ਕਲੀਨਿਕ ਦੀ ਸੋਚ ਲੈ ਕੇ, ਜੇ ਅਗਰ ਪੰਜਾਬ ਦੇ ਵਿੱਚ ਆਏ ਸੀਗੇ, ਕਿ ਅੱਜ ਮੁਹੱਲਾ ਕਲੀਨਿਕਾਂ ਦਾ ਕੀ ਹਾਲ ਹੈਗਾ? ਇਹ ਸੋਚ ਲੈ ਕੇ ਆਏ ਸੀਗੇ। ਉੱਥੋਂ ਖੁਦ ਕਹਿੰਦੇ ਸੀਗੇ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ ਕਿ ਹਾਂ ਵੀ ਜਿਹੜੀ ਹੈ ਹੋਰਡਿੰਗਸ ਲਗਾਉਂਦੇ ਆ, ਐਡਵਰਟਾਈਜ਼ਮੈਂਟਾਂ 'ਤੇ ਪੈਸਾ ਖਰਾਬ ਹੁੰਦਾ ਜਨਤਾ ਦਾ, ਅਸੀਂ ਨਹੀਂ ਕਰਾਂਗੇ, ਅਤੇ ਇੱਥੇ ਪੰਜਾਬ ਦੇ ਵਿੱਚ ਕਰਦੇ ਹਾਂ। ਕੀ ਇਹ ਸੋਚ ਹੈਗੀ ਹੈ? ਉਦੋਂ ਇਹ ਸੋਚ ਸੀਗੀ ਕਿ ਜਦੋਂ ਗੋਆ ਦੇ ਵਿੱਚ ਜਾ ਕੇ, ਗੁਜਰਾਤ ਦੇ ਵਿੱਚ ਜਾ ਕੇ ਇਹਨਾਂ ਪੰਜਾਬ ਦਾ ਪੈਸਾ ਉੱਥੇ ਜਾ ਕੇ ਪੰਜਾਬ ਕਰਜ਼ੇ ਦਿਨ ਬਰ ਦਿਨ ਕਰਜ਼ੇ 'ਚ ਡੁੱਬਦਾ ਜਾ ਰਿਹਾ ਔਰ ਇਹ ਆਪਣੇ ਹੋਰਡਿੰਗਾਂ ਲਗਾ ਕੇ ਆਪਣੀ ਲੀਡਰੀਆਂ ਚਮਕਾ ਰਹੇ ਹੈ। ਕਿ ਇਹ ਸੋਚ ਸੀਗੀ? ਇਹ ਸੋਚ ਪੰਜਾਬ ਨੂੰ ਨਹੀਂ ਚਾਹੀਦੀ। ਲੋਕੀ ਹੁਣ ਸਮਝ ਚੁੱਕੇ ਆ, ਲੋਕਾਂ ਨੇ ਇੱਕ ਐਕਸਪੈਰੀਮੈਂਟ ਦੇ ਤੌਰ 'ਤੇ ਇਹਨਾਂ ਨੂੰ ਲਿਆਂਦਾ ਸੀਗਾ। ਮੈਂ ਸਮਝਦਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਇੱਕ ਐਕਸੀਡੈਂਟਲੀ ਸਰਕਾਰ ਹੈ ਪੰਜਾਬ ਦੇ ਵਿੱਚ ਵੀ, ਔਰ ਇਹਨਾਂ ਦੀ ਹੁਣ ਜਿਹੜੀ ਸੋਚ ਹੈ, ਇਹ ਬੜੀ ਜਲਦੀ ਹੁਣ ਦੇਸ਼ ਦੇ ਵਿੱਚ ਲੋਕਾਂ ਨੂੰ ਸਭ ਸਮਝ ਆ ਗਈ ਹੈ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ ਹੁਣ ਇਲੈਕਸ਼ਨ ਕੋਡ ਲੱਗਿਆ ਹੋਇਆ, ਦੇਸ਼ ਦੇ ਵਿੱਚ ਚੋਣਾਂ ਹੁਣ ਬਹੁਤ ਜਲਦੀ ਹੋਣ ਜਾ ਰਹੀਆਂ, ਔਰ ਤੁਸੀਂ ਦੇਖ ਲੈਣਾ, ਇਹ ਕਹਿੰਦੇ ਨਾ ਕਿ ਪੰਜਾਬ ਦੇ ਵਿੱਚ ਵੀ ਜਾਂ ਦਿੱਲੀ ਦੇ ਵਿੱਚ ਵੀ 13 ਜਾਂ 7 ਸੀਟਾਂ ਜਿਹੜੀਆਂ ਦਿੱਲੀ ਦੀਆਂ ਹੈਗੀਆਂ, ਮੈਂ ਸਮਝਦਾ ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਊਗਾ ਕਿ ਜੇ ਇੱਕ ਸੀਟ ਵੀ ਇਹਨਾਂ ਨੂੰ ਆ ਜਾਵੇ, ਦਾਅਵੇ ਨਾਲ ਕਹਿਣਾ ਕਿ ਇਹਨਾਂ ਨੂੰ ਇੱਕ ਸੀਟ ਵੀ ਨਹੀਂ ਆਊਗੀ।
ਅਮਿਤ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨਜ਼ਰ ਆਏ ਨੇ ਅੱਜ ਕਿ ਭਾਜਪਾ ਜਿਹੜੀ ਹੈ, ਜਿੱਥੇ ਗੈਰ ਭਾਜਪਾ ਸਰਕਾਰ ਆ, ਉੱਥੇ ਦੀਆਂ ਸਰਕਾਰਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਗਵਰਨਰ ਦੇ ਜ਼ਰੀਏ, ਰਾਜਪਾਲ ਦੇ ਜ਼ਰੀਏ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚਾਹੇ ਤਾਮਿਲਨਾਡੂ ਦੀ ਗੱਲ ਕਰਨ, ਚਾਹੇ ਪੰਜਾਬ ਦੀ ਗੱਲ ਕਰਨ, ਹੇਮੰਤ ਸੋਰੇਨ ਦੀ ਜਿਸ ਤਰ੍ਹਾਂ ਨਾਲ ਗ੍ਰਿਫਤਾਰੀ ਹੋਈ ਹੈ, ਇਸ ਤਰ੍ਹਾਂ ਤੰਜ ਕੱਸਦੇ ਹੋਏ ਨਜ਼ਰ ਆਏ ਨੇ।
ਪਹਿਲੇ ਤਾਂ ਇਹ ਹੈ ਕਿ ਦੋ ਸਟੇਟਾਂ ਦੇ ਵਿੱਚ ਸਰਕਾਰ ਹੈਗੀ ਹੈ। ਪੰਜਾਬ ਦੇ ਵਿੱਚ ਰਾਜਪਾਲ ਜੀ ਸਾਡੇ ਪੰਜਾਬ ਦੇ ਜਿਹੜੇ ਹੈਗੇ ਗਵਰਨਰ ਹੈਗੇ ਆ, ਉਹ ਹਮੇਸ਼ਾ ਕਹਿੰਦੇ ਰਹਿੰਦੇ ਆ ਕਿ ਹਾਂ ਵੀ ਪੰਜਾਬ ਦੀ ਆਪਣਾ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕਰਦੀ। ਜੇ ਸਾਡੇ ਕੋਲ ਕੋਈ ਮਸਲੇ ਆਉਂਦੇ ਆ, ਉਸਦੀ ਸਾਡੀ ਉਹਨਾਂ ਦੀ ਜਿਹੜੀ ਉਹਨਾਂ ਦੀ ਗਰਿਮਾ ਹੈਗੀ ਹੈ ਰਾਜਪਾਲ ਦੀ, ਉਸ ਨੂੰ ਇਗਨੋਰ ਕਰਦੇ ਆ। ਤੇ ਦੁਖੀ ਕੌਣ ਹੈਗਾ? ਮੁੱਖ ਮੰਤਰੀ ਦੁਖੀ ਹੈ। ਰਾਜਪਾਲ ਜੀ ਨੇ ਜਦੋਂ ਪਿੱਛੇ ਆਪਣਾ ਅਸਤੀਫਾ ਦੇ ਦਿੱਤਾ, ਉਹ ਬੜੇ ਸ਼ੌਕੀਆ ਤੌਰ ਤੇ ਦਿੱਤਾ ਕਿ ਇਹਨਾਂ ਤੋਂ ਦੁਖੀ ਹੋ ਕੇ ਦਿੱਤਾ? ਪਰੇਸ਼ਾਨ ਤਾਂ ਇਹ ਖੁਦ ਕਰਦੇ ਆ, ਇਹ ਖੁਦ ਇਹੋ ਜਿਹਾ ਸ਼ਰਾਰਤਾਂ ਕਰਦੇ ਆ ਕਿ ਸਰਕਾਰ ਸਾਡੀ ਚੱਲੇ ਨਾ। ਇਹ ਸਾਰੀਆਂ ਸਾਜ਼ਿਸ਼ਾਂ ਹੈਗੀਆਂ ਜਿਹੜੀਆਂ ਕਿ ਹੁਣ ਹੌਲੀ ਹੌਲੀ ਲੋਕੀ ਸਮਝਦੇ ਪਏ, ਕਿਉਂਕਿ ਪੰਜਾਬ ਦੇ ਲੋਕ, ਇਹਨਾਂ ਨੇ ਮਹਿਲਾਵਾਂ ਨੂੰ 1000 ਰੁਪਇਆ ਦੇਣ ਦੀ ਗੱਲ ਕੀਤੀ, ਉਹ ਹਜੇ ਤੱਕ ਨਹੀਂ ਮਿਲਿਆ। ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ, ਹਜੇ ਤੱਕ ਨਹੀਂ ਮਿਲਿਆ। ਇਹ ਕਿੱਥੇ ਕਿੱਥੇ ਝੂਠ ਬੋਲਣਗੇ? ਹੁਣ ਸਭ ਸਾਹਮਣੇ ਆ ਰਿਹਾ। ਹੁਣ ਹੌਲੀ ਤੁਸੀਂ ਮੈਂ ਅੱਛਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਮੈਂ ਤੁਹਾਨੂੰ ਸਾਫ਼ ਗੱਲ ਕਰ ਦੇਵਾਂ, ਇਹ ਤੇ ਇਕੱਲੇ Arvind Kejriwal ਹੁਣ ਗਏ ਆ ਨਾ, ਇਤਿਹਾਸ ਬਣਿਆ। ਹੁਣ ਦੂਜਾ ਇਤਿਹਾਸ ਜਲਦੀ ਬਣਨ ਜਾ ਰਿਹਾ। ਤੁਹਾਡੇ ਪੰਜਾਬ ਦਾ ਮੁੱਖ ਮੰਤਰੀ ਵੀ ਛੇਤੀ ਅੰਦਰ ਹੋਊਗਾ ਕਿਸੇ ਨਾ ਕਿਸੇ ਮਸਲੇ 'ਚ। ਤੁਹਾਨੂੰ ਮੈਂ ਇਹ ਵੀ ਅੱਜ ਐਡਵਾਂਸ 'ਚ ਹੀ ਦੱਸ ਦੇਵਾਂ, ਇਹ ਬਖਸ਼ੇ ਨਹੀਂ ਜਾਣੇ। ਇਹ ਕਾਨੂੰਨ ਤੋਂ ਉੱਤੇ ਕੌਣ ਹੈਗਾ, ਦੱਸੋ ਮੈਨੂੰ? ਇਹ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝਦੇ ਸੀਗੇ, ਅੱਜ ਉਹ ਨਤੀਜਾ ਸਾਹਮਣੇ ਹੈਗਾ, ਪਰਿਣਾਮ ਤੁਹਾਡੇ ਸਾਹਮਣੇ, ਦੇਸ਼ ਦੇ ਸਾਹਮਣੇ।
ਅਮਿਤ ਜੀ, ਲੋਕ ਸਭਾ ਚੋਣਾਂ ਸਿਰ ਤੇ ਨੇ, ਕੀ ਲੱਗਦਾ ਕਿ ਭਾਜਪਾ ਨੂੰ ਇਸ ਦਾ ਫਾਇਦਾ ਮਿਲੇਗਾ ਜਾਂ ਫਿਰ ਨੁਕਸਾਨ ਮਿਲੇਗਾ?
ਭਾਜਪਾ ਤੇ ਪਹਿਲੀ ਫਾਇਦੇ 'ਚ ਹੈਗੀ ਹੈ। ਭਾਜਪਾ, ਤੁਸੀਂ ਜਦੋਂ ਪਿੱਛੇ ਲੋਕ ਸਭਾ ਦਾ ਲਾਸਟ ਸੈਸ਼ਨ ਸੀਗਾ, ਕਾਂਗਰਸ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਸੀਗੇ ਖੜਗੇ ਜੀ, ਉਹਨਾਂ ਨੇ ਆਪ ਕੀਤਾ ਸੀਗਾ, ਕਹਿੰਦੇ ਸਾਨੂੰ ਪਤਾ ਵੈ ਕਿ ਤੁਸੀਂ ਇਸ ਵਾਰ 400 ਪਾਰ ਲੈ ਕੇ ਜਾ ਰਹੇ ਹੋ। ਉਹ ਤਾਂ ਆਪ ਕਹਿੰਦੇ ਪਏ ਆ। ਜਿਹੜੀ ਵਿਪਕਸ਼ੀ ਪਾਰਟੀ ਹੈਗੀ ਹੈ, ਇਹ ਇੰਡੀ ਗਠਬੰਧਨ ਹੈਗਾ, ਉਹ ਤੇ ਆਪ ਕਹਿੰਦਾ ਕਿ ਜੀ BJP ਦੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ। ਤਾਂ ਇਸ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਭਾਜਪਾ ਨੂੰ ਨੁਕਸਾਨ ਤਾਂ ਨਾ ਪਹਿਲੇ ਸੀਗਾ ਨਾ ਹੁਣ ਹੈ। ਭਾਜਪਾ ਦੀ ਸਰਕਾਰ ਬਣਨੀ ਹੈ, ਨਿਸ਼ਚਿਤ ਤੌਰ ਤੇ ਬਣਨੀ ਹੈ, ਸਪਸ਼ਟ ਬਹੁਮਤ ਨਾਲ ਬਣਨੀ ਹੈ। ਇਸ 'ਚ ਕਿਸੇ ਨੂੰ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਹੈਗਾ।
ਸੋ ਬਿਲਕੁਲ ਇਹ ਸਨ ਪੰਜਾਬ ਬੁਲਾਰੇ ਭਾਜਪਾ ਦੇ Amit Gosai, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ Arvind Kejriwal ਤੋਂ ਹੁਣ ਜਿਹੜਾ ਵੱਡਾ ਚਿਹਰਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹ ਵੀ ਬਹੁਤ ਜਲਦੀ ਜਿਹੜਾ ਕਿ ਸਲਾਖਾਂ ਦੇ ਪਿੱਛੇ ਹੋਣਗੇ ਕਿਸੇ ਨਾ ਕਿਸੇ ਘੁਟਾਲੇ ਦੇ ਵਿੱਚ। ਤਾਂ ਨਾਲ ਦੀ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ Arvind Kejriwal ਦੇ ਵੱਲੋਂ ਜਿਹੜੀ ਕਿ ਆਪਣੀ ਗ੍ਰਿਫਤਾਰੀ ਦਿੱਤੀ ਗਈ, ਉਹਦੇ ਪਿੱਛੇ ਰਾਜਨੀਤਿਕ ਫਾਇਦਾ ਜਿਹੜਾ ਕਿ Arvind Kejriwal ਆਪਣਾ ਜ਼ਰੂਰ ਦੇਖ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦਿਗਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।